ਖੇਡਾ ਐਸਾ ਪਵਾਊ ਭਾਨਾ ਕਹਿੰਦਾ ਸਾਰੀ ਉਮਰ ਯਾਦ ਰੱਖਿਆ। ਨਾਲ ਤਾਂ ਮੈਂ ਉਹਦੇ ਵੀਡੀਓ ਪਾਉਣਾ, ਕੁੜੀ ਨਾਲ ਕਰਾ ਕੇ ਵਿਆਹ, ਭੈਣ ਚੋਦ ਆਪ ਆਸਟ੍ਰੇਲੀਆ 'ਚ ਬਹਿ ਗਿਆ ਕੁਲਵਿੰਦਰ। ਉਹਨੂੰ ਭੈਣ ਚੋਦ ਨੂੰ ਕਹਿੰਦਾ ਤੇਰੇ ਘਰੇ ਕੁੜੀ ਬਿਠਾ ਕੇ ਆਉਣਾ, ਤਾਂ ਮੈਂ ਘਰੇ ਕੁੜੀ ਬਿਠਾ ਕੇ ਆਉਣ ਵਾਲੇ ਇਹਨਾਂ ਦੇ ਇੱਥੇ। ਉਹਨੂੰ ਕਹੇ ਲਾਲੀ ਜਿਹੜਾ ਜ਼ੋਰ ਲਾਉਣਾ ਤੂੰ ਆ ਇਹਨਾਂ ਦਾ ਵਾਧੂ ਆ।
ਅੱਧੇ ਅੱਧੇ ਮੈਂ ਖੂਹ ਤੇ ਲੈ ਆਵਾਂ।
ਕੀ ਹਾਲ ਆ ਮਹਾਰਾਜ? ਬਾਬਿਓ ਕੀ ਹਾਲ ਆ?
ਇਹਦੇ ਵਰਗਾ ਜੀ ਆ, ਪਤਲਾ ਜਿਹਾ।
ਕਿੱਦਣ ਬਣੇ ਉਹਨੇ ਚੌਂਕੀ, ਕਿੱਦਣ ਲਾਉਣੇ ਹੁੰਦੇ ਹੋ?
ਮੰਗਲਵਾਰ।
ਵੀਰਵਾਰ। ਕਾਹਦੀ ਕਾਹਦੀ ਚੌਂਕੀ, ਕੀ ਕੀ ਚੌਂਕੀ ਆ? ਬਾਅਦ ਦੱਸਦਾ ਮੈਂ ਤੈਨੂੰ ਕੌਣ ਬੋਲਦਾ। ਚੌਂਕੀ 'ਚ ਕੀ ਕੀ ਦੱਸਦਾ ਚੌਂਕੀ 'ਚ? ਸਾਰਾ ਕੁਛ ਪੂਰਾ ਸਿਰ ਸੁਰ ਪੂਰਾ ਘੁੰਮਦਾ। ਬੋਲਦਾ ਨਾ, ਮੈਂ ਦੱਸ ਦੂੰ ਤੈਨੂੰ ਕੌਣ ਆ, ਜਦੋਂ ਤੈਨੂੰ ਪਤਾ ਲੱਗ ਗਿਆ ਫਿਰ ਤੈਨੂੰ। ਨਹੀਂ ਸਿਰ ਚੌਂਕੀ ਪੂਰੀ ਲੱਗਦੀ ਆ, ਪੂਰਾ ਪੂਰਾ ਚੌਂਕੀ 'ਚ ਫੱਟੇ ਚੱਕਦਾ, ਸਿਰ ਵੀ ਘੁੰਮਦਾ। ਬੋਲਦਾ ਨਾ, ਮੈਂ ਦੱਸ ਦੂੰ। ਭਾਨਾ ਬੋਲਦਾ, ਮੁੰਡੇ ਦੇ ਪੈਸੇ ਦੇ ਜਿਹੜਾ ਬਾਹਰ ਭੇਜਣ ਵਾਲਾ ਨੂੰ ਮੈਂ ਲਾਇਆ ਆ ਜਿਹੜਾ
ਉੱਭੇ ਵਾਲਾ ਕਹਿੰਦੇ ਬਸ।
ਉੱਭਿਆ
ਡੇਢ ਸਾਲ ਦਾ
ਉੱਭੇ ਤੋਂ।
ਹੈ ਉੱਬੇ ਉੱਬੇ ਤੋਂ ਹਰਦੀਪ।
ਉੱਭਿਆ ਤੋਂ ਹਰਦੀਪ ਜੀ, ਡੇਢ ਸਾਲ ਹੋ ਗਿਆ,
ਨਹੀਂ ਤੇਰੀ ਚੌਂਕੀ ਮੈਂ ਲਾਉਂਗਾ, ਮੈਂ ਤੈਨੂੰ ਇੱਕ ਗੱਲ ਦੱਸਤੀ ਤੂੰ।
ਡੇਢ ਸਾਲ ਹੋ ਗਿਆ ਅੱਜ।
ਹਾਂ, ਤੂੰ ਜ਼ਿੰਮੇਵਾਰੀ ਤੈਂ ਲੈਤੀ ਸੀ ਨਾ।
ਹਾਂ, ਜ਼ਿੰਮੇਵਾਰੀ
ਲੈ ਕੇ ਵੀ ਇਹੀ ਗਿਆ ਸੀਗਾ।
ਲੈ ਕੇ ਪੈਸੇ ਘਰੋਂ ਇਹ ਗਿਆ ਜੀ, ਪੱਚੀ ਲੱਖ ਕੈਸ਼, ਬਾਕੀ ਖਾਤੇ 'ਚ ਪਾਏ ਹੋਏ।
ਇਹ ਘਰ ਇਹ ਦੋ ਲੈ ਗਏ ਨੇ। ਆਈ ਕਿਤਨਾ ਹੋਇਆ?
ਹੂੰ
ਅੱਛਾ।
ਨਹੀਂ ਪਰਚਾ ਤਾਂ ਠੀਕ ਆ, ਹੁਣ ਤੂੰ ਵੀ ਨਾ ਤੂੰ ਜ਼ਿੰਮੇਵਾਰੀ ਲੈਤੀ, ਤੂੰ ਉਹਨੂੰ ਕਹਿ ਬੰਦਾ ਕੌਣ ਆ ਉਹ ਬੰਦਾ? ਨਹੀਂ ਉਹ ਤਾਂ ਠੀਕ ਹੈ, ਬੰਦਾ ਕੌਣ ਆ ਇਹ? ਨਹੀਂ ਬੰਦਾ ਕਿੱਥੋਂ ਆਏ? ਟੋਹਾਣੇ ਦਾ। ਤੈਨੂੰ ਕਿਵੇਂ ਜਾਣਦਾ ਸੀ ਯਾਰ? ਹੁਣ ਇਹ ਤਾਂ ਇਹਦਾ ਹੱਥ ਇਹਦਾ ਆਪ ਹੁਣ ਇਹਦਾ ਤੇਰੇ ਤੇ ਗੱਲ ਸਿੱਟੀ ਖੜੇ ਨੇ।
ਇਹੀ ਚੋਰ ਆ ਸਾਡਾ ਤਾਂ, ਗਾਹਾਂ ਗਾਹਾਂ ਨਾਲ ਤਾਂ ਗੱਲ ਹੀ ਨਹੀਂ ਸਾਡੀ।
ਲੈ ਗੱਲ ਕਰ ਓਏ ਬਾਬ, ਕਰ ਕਰ ਲੈ ਗੱਲ।
ਹੈਲੋ,
ਓਕੇ ਜੀ, ਕਰ ਮੈਂ।
ਇਸਨੇ ਗੱਲ ਕਰੀ ਸਾਰਾ ਕੁਝ ਔਰ ਉਹ ਗੱਦ ਰਿਹਾ ਪੈਸੇ ਆਪ।
ਇਹਦੇ ਵਰਗਾ ਜੀ ਹੈ ਜੀ ਮੁੰਡਾ ਜਾਂ ਕੋਈ ਐ ਨਹੀਂ ਵੀ ਸਿਆਣਾ ਗਾ, ਤੇ ਐਡਾ ਗਿਆ ਜਵਾਕ ਜਿਹਾ ਊਂ ਵਿਆਹਿਆ ਹੋਇਆ।
ਕਿਹਨੇ ਜੀ? ਪੁਲਿਸ ਨੇ ਤਾਂ ਕਿਹੜੀ ਕਾਰਵਾਈ ਕਰੀ ਹੈ? ਬਸ ਨਾਮ ਵੀ ਜਾ ਕੇ ਉਹਨਾਂ ਨੇ ਕਿਹੜੀ ਕਾਰਵਾਈ ਕਰੀ ਹੈ?
ਵੀਰਵਾਰ ਨੂੰ ਚੌਂਕੀ ਲਾ ਲਓ ਫਿਰ, ਉੜ ਕੇ ਚੱਲਣ ਦੇ ਕੰਮ ਨੂੰ।
ਨੁਹਾਰ 'ਚ ਬਿਆਨ ਬਦਲਵਾਤੇ ਨੇ। ਸਾਡਾ ਤਾਂ ਕੋਈ ਹੀਲਾ ਕਰੋ ਸਾ
ਆਈ ਹੈ ਇੱਕ ਨਾ।
ਹੈਗਾ ਵੀ ਪਤਲਾ ਜਿਹਾ ਜਮੀ।
ਸਾ ਆ ਪਰਚੀ ਮੈਂ ਤਾਂ ਪਾਈ ਹੋਈ।
ਹਾਂਜੀ ਮਹਾਂਪੁਰਸ਼ੋ,
ਸਾਰੇ ਕਿਤੇ ਪੈਸੇ ਦੇ ਰੱਖੇ ਮੈਨੂੰ।
ਸ਼ਕਤੀ ਮਾਰਦੇ ਇੱਥੇ ਬੈਠਾ ਬੈਠਾ, ਸ਼ਕਤੀ ਚੌਂਕੀ ਸ਼ਕਤੀ ਮਾਰਦੇ ਬੈਠਾ ਬੈਠਾ, ਚੌਂਕੀ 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 ਲਾ ਕੇ ਸ਼ਕਤੀ ਮਾਰ। ਨਹੀਂ ਨਹੀਂ ਮੈਂ ਉਹ ਤਾਂ ਗੱਲ ਠੀਕ ਆ, ਤੈਨੂੰ ਤਾਂ ਪੁਲਿਸ ਦੀ ਲੁੱਟ- ਚੌਂਕੀ ਨੇ ਚੌਂਕੀ ਰਾਹੀਂ ਸ਼ਕਤੀ ਮਾਰਦੇ। ਹੋਰ ਯਾਰ ਪ੍ਰੈਸ਼ਰ ਸ਼ਕਤੀ ਰਾਹੀਂ ਮਾਰਦੇ।
ਤੇ ਪੈਸੇ ਤਾਂ ਹੁਣ ਤੈਨੂੰ ਦੇਣੇ ਪੈਣਗੇ ਫਿਰ।
ਇਸ ਨੇ ਉੱਥੇ ਸੀਗੇ ਸਾਡੇ ਜੀ, ਮੇਰੇ ਲਈ ਵੀ ਰਹਿਣਗੇ ਜਿੰਨਾ ਟਾਈਮ ਬਾਰਡਰ ਨਹੀਂ ਟੱਪਦੇ।
ਹਾਂ ਹੂੰ ਫਿਰ ਹੁਣ
ਕਿਵੇਂ
ਹੁਣ ਦੱਸ ਸਾਡੀ ਜਿੰਮਾ ਤੁਹਾਡੇ ਨਾਲ ਆ, ਮੈਂ ਤੁਸੀਂ ਧਰਨਾ ਲਾਉਣਾ ਜਿੱਥੇ ਮਰਜ਼ੀ ਲਾ ਲਓ, ਆਪਦਾ ਗੱਲ ਕਰ ਲਾ।
ਸਾਨੂੰ ਤਾਂ ਇਹ ਜਾਣਦੇ ਨਹੀਂ, ਮੈਂ ਤਾਂ ਅਗਲੇ ਨੂੰ
ਪ੍ਰਧਾਨ ਬਾਰੇ ਖੜੇ ਨੇ ਪ੍ਰਧਾਨ, ਜਿੱਦਾਂ ਤੁਸੀਂ ਮੈਂ ਕਹੋਗੇ ਸੁਨਾਮ ਬਣਾਉਣਾ ਇੱਥੇ ਬਣਾਉਣਾ ਮੈਂ ਆ ਜਾਊਂ।
ਮੈਂ ਤਾਂ ਜੀ ਜਿਹੜੇ ਜਿਹੜੇ ਬੰਦੇ ਨੂੰ ਕਹਿ ਰਿਹਾ ਮੈਂ ਜਾਣਦੀ ਨਹੀਂ ਸੀਗਾ ਜੀ।
ਫਿਰ ਮੈਨੂੰ ਪੁੱਛ ਲਾ,
ਮੈਂ ਤਾਂ ਨੂੜ ਕੇ ਤਾਂ ਹੁਣ ਕੋਈ ਹੱਲ ਬਣੇ, ਮੈਂ ਤਾਂ ਨੂੜ ਵੀ ਨੂੜੇ ਵੀ ਜਾਊਗਾ।
ਚੌਂਕੀ ਲਾਓ ਫਿਰ ਇਹਦੀ ਪੁੱਛਣ ਨੂੰ ਕੀ ਕਹਿੰਦਾ, ਕੱਲ ਕਰ ਇਹਨਾਂ ਕੰਨ ਤੇ ਲਾ ਕੇ ਫੋਨ
ਮੇਰੇ ਨਾਲ ਤਾਂ ਗੱਲ ਹੀ ਨਹੀਂ ਕਰਦਾ ਜੀ, ਨਾ ਮੇਰਾ ਫੋਨ ਚੱਕੇ, ਹੁਣ ਵੀ ਨਹੀਂ ਗੱਲ ਕਰਦਾ ਨਾ ਮੇਰਾ ਬਾਈ
ਨੀ ਕੀ ਫਿਰ ਹੁਣ ਇਹ ਕੀ ਇਹ ਇਹ ਕਹਿੰਦਾ ਕਹਿੰਦਾ ਵੀ ਇਹ ਕਹਿੰਦਾ ਵੀ ਮੇਰੇ ਨਾਲ ਨਹੀਂ ਜਾਂਦੇ ਪੈਸੇ ਕਢਾਉਣ ਨੂੰ,
ਨਾਲ। ਅਸੀਂ ਜਾਣਦੇ ਨਹੀਂ ਸੀ ਬਥੇਰਾ ਕੁਛ ਕਰ, ਸਾਨੂੰ ਕਦੇ ਫੋਨ ਹੀ ਨਹੀਂ, ਸਾਨੂੰ ਇਹ ਕਹਿ ਦਿੰਦਾ ਜੀ ਅੱਜ ਮੇਰੇ ਨਾਲ ਚੱਲੋ, ਸਾਨੂੰ ਕਦੇ ਫੋਨ ਹੀ ਨਹੀਂ ਕਰਿਆ, ਆਪ ਜਾ ਕੇ ਮੂਹਰੇ ਵਗ ਜਾਂਦੇ ਜੀ।
ਇਹ ਕਹਿੰਦਾ ਮੇਰੇ ਨਾਲ ਨਹੀਂ ਤੁਰਦੇ।
ਸਾਨੂੰ ਸਾਲ ਹੋ ਗਿਆ ਲਾਰਾ ਲਾਉਂਦੇ, ਸਾਰੇ ਮੂਹਰੇ ਗਵਾਹ ਬੈਠੇ ਨੇ, ਅੱਧਾ ਪਿੰਡ ਗਵਾਹ ਬੈਠਾ ਮੇਰਾ ਜੀ।
ਇਹਨੇ ਗੇਮ ਤਕੜੀ ਕੀਤੀ ਹੈ ਜੀ। ਇਹ ਇਹ ਬਹੁਤ ਲੋਕਾਂ ਨਾਲ ਫਿਰ ਚੈੱਕ ਕਿਉਂ ਦਿੱਤੇ ਆ? ਆ ਆ ਦੇਖੋ, ਆ ਚੈੱਕ ਮੇਰੇ ਨਾਂ ਤੇ ਦਿੱਤੇ ਆ ਜੀ। ਵੀਹ ਲੱਖ ਦਾ ਚੈੱਕ ਮੇਰੇ ਨਾਂ ਤੇ, ਮੇਰੇ ਮੇਰੇ ਅਕਾਊਂਟ 'ਚ ਪੈਸੇ ਵੀ ਪਾਉਂਦੀ ਰਹੀ ਆ। ਆ ਦੇਖੋ, ਆ ਆ ਆ ਆਹ ਗਵਾਹ ਵੀ ਸਾਹਮਣੇ ਹੈ। ਇਹ ਪੈਸੇ ਖੁਦ ਫੜਦਾ ਰਿਹਾ ਬਾਈ ਜੀ, ਇਹ ਖੁਦ ਫੜਦਾ ਰਿਹਾ। ਮੇਰੇ ਕੋਲ ਵੀਡੀਓ ਪਈਆਂ, ਵੀਡੀਓ ਦਿਖਾਵਾਂ ਤੁਹਾਨੂੰ? ਹਾਂ, ਮੇਰੇ ਕੋਲ ਵੀਡੀਓ ਪਈਆਂ, ਮੈਂ ਵੀਡੀਓ ਦਿਖਾਵਾਂ ਬਾਈ ਨੂੰ, ਭਾਨੇ ਨੂੰ। ਮੈਂ ਸਾਰੇ ਸਾਰੇ ਡਾਕੂਮੈਂਟ ਲੈ ਕੇ ਆਇਆ,
ਇੱਕ ਮਿੰਟ ਖੜ ਜਾ ਯਾਰ ਬਰਾੜ ਯਾਰ ਪਲੀਜ਼। ਤੁਸੀਂ ਨਾ ਬਾਈ ਬਾਈ ਰਹਿਣ ਦੇ ਡਾਕੂਮੈਂਟਾਂ ਨੂੰ ਯਾਰ, ਤੁਸੀਂ ਨਾ ਐਂ ਕਰੋ ਬਾਈ, ਗੱਲ ਸੁਣੋ ਮੇਰੀ, ਤੁਸੀਂ ਨਾ ਅਗਲੇ ਬੁੱਧਵਾਰ ਦਾ ਟਾਈਮ ਰੱਖਦੇ ਆਂ,
ਆ ਡਾਕੂਮੈਂਟ ਸਾਰੇ ਲੈ ਕੇ ਆਇਆ। ਆ ਬਾਈ ਆ ਸਰਦਾਰ ਜੀ ਬੈਠੇ, ਪੁੱਛ ਲਓ ਇਹਨਾਂ ਸਾਹਮਣੇ ਚੈੱਕ ਦਿੱਤੇ ਆ।
ਅੰਦਰ ਬੈਠ ਕੇ ਗੱਲਬਾਤ ਕਰਦੇ ਆਂ, ਠੀਕ ਹੈ।
ਜੁੱਤੀਆਂ ਮਾਰ ਕੇ ਜੁੱਤੀਆਂ ਮਾਰ ਕੇ ਪੈਸੇ ਲਵਾਂਗੇ, ਤੂੰ ਟੈਨਸ਼ਨ ਨਾ ਲੈ। ਹੈਂ, ਤੂੰ ਆਏ ਤਾਂ ਆਓ ਤਾਂ ਸਹੀ ਬਾਈ, ਬਾਈ ਭਾਨੇ ਕੋਲੇ ਆਓ। ਨਹੀਂ ਤੂੰ ਆ ਦੱਸ ਕਿੱਦਣ ਕਿੱਦਣ ਆਏਗਾ? ਨਹੀਂ ਨਹੀਂ, ਦੱਸ ਕਿੱਦਣ ਆਏਗਾ? ਦੱਸ। ਸਾਲੇ ਤੁਸੀਂ ਆਪਣੇ ਨਾਲ ਠੱਗੀਆਂ ਮਾਰਨੀਆਂ ਆਪਣੇ, ਤੂੰ ਸਕੇ ਤਾਏ ਨਾਲ ਠੱਗੀ ਮਾਰੀ ਆ, ਉਹ ਵੀ ਉਹ ਵੀ ਪਿੱਟਦਾ।
ਤੁਹਾਡਾ ਬੇਟਾ ਨਾ ਪੈਸੇ ਲੈ ਗਿਆ ਦੇਖੋ ਬਾਹਰ ਭੇਜਣ ਦੇ ਨਾਂ ਤੇ ਸੱਤ ਲੱਖ ਰੁਪਈਆ ਬਾਹਰ ਭੇਜਣ ਦੇ ਨਾਂ ਤੇ ਦੋ ਬੱਚਿਆਂ ਦਾ।
ਸੱਤ ਲੱਖ ਰੁਪਈਆ ਜੀ, ਦੋ ਬੱਚਿਆਂ ਦਾ।
ਹੁਣ ਫੋਨ ਨਹੀਂ ਚੱਕਦਾ ਤੁਹਾਡਾ ਬੇਟਾ। ਗੱਲ ਮੈਂ ਤਾਂ ਉਹਨੂੰ ਇਹ ਤੁਹਾਡਾ ਬੇਟਾ ਲੈ ਗਿਆ, ਤੁਹਾਡਾ ਬੇਟਾ ਮਨਜੋਤ,
ਮਨਜੋਤ।
ਮੈਂ ਬੋਲਦਾ Bhana Sidhu. ਤੇ ਦੇਖੋ ਮਾਤਾ, ਇਹ ਬੰਦੇ ਆਏ ਹੋਏ ਨੇ ਮੇਰੇ ਕੋਲ ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਲੈਣੇ ਆ। ਮੈਂ ਗੱਲ ਕਹਿਣਾ ਮਾਤਾ, ਜੇ ਤਾਂ ਪੈਸੇ ਤੁਹਾਡਾ ਮੁੰਡਾ ਨਹੀਂ ਦੇਊਗਾ ਫਿਰ ਅਸੀਂ ਪਤਾ ਕੀ ਕਰਨਾ, ਅਸੀਂ ਤੁਹਾਡੇ ਘਰੇ ਆ ਕੇ ਬੈਠ ਜਾਣਾ, ਫੇਰ ਚੱਲੂ ਧਰਨਾ, ਫੇਰ ਆਖੂ ਤੁਹਾਡਾ ਮੁੰਡਾ ਕਹੂਗਾ ਮੈਂ ਜੀ ਆਇਆ ਜੀ, ਮੈਂ ਜੀ ਜਾਵਾਂ। ਉਹਨੂੰ ਇੰਨੇ ਕੁ ਮੇਰਾ ਸੁਨੇਹਾ ਲਾ ਦੇ ਵੀ ਭਾਨੇ ਦਾ ਫੋਨ ਆਇਆ ਸੀਗਾ, ਜਾਂ ਤਾਂ ਅਗਲੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਪੈਸੇ ਦੇ ਦੇ। ਹਾਂ ਕਰਾ ਦੇ। ਕੀ ਕੀ ਇਹ ਏਜੰਟ ਆ ਇਹ?
ਇਹ ਅਮ, ਸਿਮਰਤ ਬਾਜਵਾ ਏਜੰਟ ਸੀ, ਉਹਦੇ ਥੱਲੇ ਕੰਮ ਕਰਦਾ ਸੀ, ਇਹਦੇ ਥਰੂ ਪੈਸੇ ਗਏ ਆ। ਉਹ ਸਿਮਰਤ ਨੇ ਇਹਨੂੰ ਵਾਪਸ ਕਰਤੇ ਆ ਅਕਾਊਂਟ 'ਚ ਇਹਦੇ 'ਚ।
ਹੈਲੋ, ਕੀ ਹਾਲ ਆ ਬਾਪੂ? ਮੈਂ ਨਾ ਭਾਨਾ ਬੋਲਦਾ ਸਿੱਧੂ। ਦੇਖ ਇਹਨੇ ਨਾ ਤੁਹਾਡੇ ਮੁੰਡੇ ਨੇ ਸੱਤ ਲੱਖ ਰੁਪਈਆ ਜਿਹੜਾ ਜਿਹੜੇ ਏਜੰਟ ਥੱਲੇ ਕੰਮ ਕਰਦਾ ਸੀ ਉਹ ਤੋਂ ਬੰਦਿਆਂ ਦਾ ਪੈਸਾ ਉਹਦੇ ਖਾਤੇ 'ਚ ਪਵਾ ਲਿਆ, ਹੁਣ ਇਹ ਪੈਸੇ ਮੋੜ ਨਹੀਂ ਰਿਹਾ।
ਸਿਮਰਤ ਬਾਜਵੇ ਤੋਂ।
ਆਪਦੇ ਖਾਤੇ 'ਚ ਪਵਾ ਲਿਆ ਇਹਨੇ ਸਿਮਰਤ ਬਾਜਵੇ ਤੋਂ, ਸਿਮਰਤ ਬਾਜਵੇ ਤੋਂ ਆਪਦੇ ਖਾਤੇ 'ਚ ਪਵਾ ਲਿਆ। ਹਾਂ ਉਹਨੂੰ ਦੱਸੋ, ਉਹਨੂੰ ਕਹਿੰਦੇ ਠੀਕ ਆ ਨਾ ਗੱਲ, ਉਹਨੂੰ ਕਹਿੰਦੇ ਬਸ ਪੈਸੇ ਵਾਪਸ ਕਰ ਦੇ, ਕਹਿੰਦੇ ਭਾਨੇ ਦਾ ਫੋਨ ਆਇਆ ਸੀ ਅਗਲੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ, ਬਸ ਇੰਨਾ ਕੁ ਮੇਰਾ ਸੁਨੇਹਾ ਲਾ ਦੇ। ਤੁਹਾਡੇ ਬੇਟੇ ਨੂੰ ਪੁੱਛੋ ਬਾਈ, ਤੁਹਾਡੇ ਬੇਟੇ ਨੂੰ ਪੁੱਛੋ, ਉਹਨੂੰ ਪਤਾ, ਮੇਰੀ ਗੱਲ ਕਰਾਓ ਉਹਦੇ ਨਾਲ। ਉਹ ਤਾਂ ਮੇਰਾ ਫੋਨ ਨਹੀਂ ਚੱਕਦਾ ਉਹ। Bhana Sidhu ਦਾ ਫੋਨ ਆਇਆ ਸੀ, ਉਹਨੂੰ ਕਹਿੰਦੇ ਜਿਹੜਾ ਕਿਹੜੇ ਤੇਰੇ ਦਾ ਕੀ ਨਾਂ ਓਏ?
ਅੰਮ੍ਰਿਤਪਾਲ ਦੇ ਪੈਸੇ ਆ ਚਾਂਦਪੁਰੇ ਤੋਂ, ਮਾਨਕਪੁਰ ਤੋਂ ਰਮਣੀਤ ਕੁੜੀ ਹੈ।
ਅਮ ਅਮ ਅੰਮ੍ਰਿਤਪਾਲ ਚੰਦਪੁਰੇ ਤੋਂ, ਮਾਨਕ ਮਾਨਕਪੁਰੇ ਤੋਂ ਰਮ- ਰਮਨੀਤ ਕੁੜੀ ਆ ਮਾਨਕਪੁਰੇ ਤੋਂ,
ਦੋ ਦੋ ਹੈ ਮੇਰੇ ਭਾਣਜਾ ਭਾਣਜੀ ਨੇ ਦੋਨੇ ਜੀ।
ਇੱਕ ਮਾਨਕਪੁਰੇ ਤੋਂ ਆ।
ਭਈਆ ਮੈਂ ਕਹਿਣਾ ਯਾਰ, ਤੈਨੂੰ ਮੈਂ ਕਿਹਦਾ ਨੰਬਰ ਭੇਜ ਦੇਣਾ, ਤੂੰ ਗੱਲ ਕਰ ਲਾ।
ਜਾ ਬਾਈ, ਉਹ ਕਹਿ ਉਹਨੂੰ ਮੈਂ। ਹੈਲੋ।